ਆਉਣੀ ਆ, ਐਡੀ ਛੇਤੀ ਕੀ ਅੱਗ ਲੱਗੀ ਹੈਗੀ? ਕਿਵੇਂ ਲੱਗੇ ਨੇ ਹਾਰਨ ਮਾਰਨ।
ਨਾ ਇੰਨਾ ਟਾਈਮ ਲਾਤਾ, ਗਾਹਾਂ ਡਾਕ ਮਹਿਕਮੇ 'ਚ ਲੱਗੀ ਹੋਈ ਐ ਵੀ ਤੇਰੀ ਮੀਟਿੰਗ ਚੱਲੀ ਜਾਂਦੀ ਸੀ।
ਨਾ ਮੈਂ ਕਿਹੜਾ ਬੇਲੀ ਆ ਤੇਰੇ ਵਾਂਗੂ ਡਾਕ ਚੌਂਕੀਆਂ ਤੇ ਫਿਰਨ ਨੂੰ, ਝਾੜੂ ਕੱਢਦੀ ਸੀ, ਕੰਮ ਕਰਦੀ ਸੀ ਕੋਈ।
ਚੱਲ ਚੰਗਾ, ਹੁਣ ਪਰਾਂ ਹੋ ਜਾ ਤੂੰ ਗੇਟ ਤੋਂ, ਥਾਣੇਦਾਰ ਬਣ ਕੇ ਖੜ ਗਈ ਗੇਟ 'ਚ। ਲੰਘ ਜਾਣ ਦੇ ਮੈਨੂੰ, ਪਰਾਂ ਹੋ।
ਮੱਚਿਆ ਮਚਾਇਆ ਰਹਿੰਦਾ ਸਾਰਾ ਦਿਨ, ਕੰਮ ਦਾ ਡੱਕਾ ਨਹੀਂ ਤੋੜਨਾ, ਰੋਬ ਡੀਸੀਆਂ ਵਾਂਗੂ ਮਾਰਦਾ ਆ ਕੇ।
ਉਹ ਗੱਲ ਸੁਣੀ?
ਕਰਤੀਆਂ ਪੈੜਾਂ, ਨੱਚਦੇ ਤੁਰੇ ਫਿਰਦੇ ਹੋਗੇ।
ਉਹ ਯਾਰ ਤੂੰ ਇਹ ਕੰਮ ਫੇਰ ਕਰ ਲਈ, ਮੈਨੂੰ ਰੋਟੀ ਪਾ ਦੇ, ਤੜਕੇ ਦੀ ਭੁੱਖ ਲੱਗੀ ਪਈ ਹੈਗੀ।
ਬਣੀ ਨਹੀਂ ਹਜੇ ਰੋਟੀ, ਪਹਿਲਾਂ ਮੈਂ ਆਹ ਕੰਮ ਨਿਬੇੜੂੰਗੀ, ਫੇਰ ਰੋਟੀ ਬਣਾਉਂਗੀ।
ਉਹ ਇਹ ਕੰਮ ਤਾਂ ਬਾਅਦ 'ਚ ਵੀ ਹੋ ਜਾਊਗਾ, ਮੈਨੂੰ ਭੁੱਖ ਲੱਗੀ ਪਈ ਹੈਗੀ।
ਫਿਰ ਹੁਣ ਮੈਂ ਵਿਚਾਲੇ ਛੱਡਦਾ ਪੋਚਾ? ਰੋਟੀ ਤਾਂ ਮੈਂ ਕਦੋਂ ਦੀ ਬਣਾ ਦਿੰਦੀ, ਮੰਮੀ ਦਾ ਫੋਨ ਆ ਗਿਆ, ਮੈਂ ਉਹਦੇ ਨਾਲ ਗੱਲਾਂ ਕਰਨ ਲੱਗੀ, ਨਾਲੇ ਮੰਮੀ ਆਉਂਦੀ ਅੱਜ।
ਲੈ ਇਹ ਲੜਾਕੂ ਜਹਾਜ਼ ਕਿੱਧਰੋਂ ਆਉਂਦੀ ਅੱਜ?
ਨਾ ਕੀ ਬੋਲਿਆ ਤੁਸੀਂ?
ਉਹ ਨਹੀਂ, ਮੈਂ ਕੀ ਕਹਿਣਾ ਸੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਅੱਜ ਮੰਮੀ ਜੀ ਆਉਂਦੇ ਆ।
ਸੁਬਾਹ ਹੀ ਫੋਨ ਆ ਗਿਆ ਸੀ ਮੈਨੂੰ ਤਾਂ ਮੰਮੀ ਜੀ ਦਾ, ਕਹਿੰਦੀ ਮੈਂ ਆਉਣੀ ਹੈਗੀ, ਨਾਲੇ ਤਾਂ ਦੀਵਾਲੀ ਦਾ ਸਮਾਨ ਦੇ ਜੂਗੀ, ਨਾਲੇ ਮੈਨੂੰ ਮਿਲ ਜੂਗੀ।
ਲੈ ਮੰਮੀ ਨੂੰ ਤਾਂ ਮਹੀਨਾ ਹੋ ਗਿਆ ਸੀ ਆਈ ਨੂੰ, ਉਹਦਾ ਹੁਣ ਆਉਣਾ ਤਾਂ ਬਣਦਾ ਹੀ ਐ।
ਹੋਰ ਤਾਂ ਹੀ ਤਾਂ ਮੈਂ ਸੋਚੀ ਜਾਂਦੀ ਆ ਵੀ ਮੰਮੀ ਨੂੰ ਆ ਜਾਣ ਦੋ, ਇਕੱਠੀ ਸਬਜ਼ੀ ਰੋਟੀ ਬਣਾ ਲੂੰਗੀ ਮੈਂ, ਨਾਲੇ ਐ ਨਹੀਂ ਪਤਾ ਵੀਰਾ ਆ ਜੇ ਨਾਲ।
ਹੁਣ ਤੂੰ ਮੇਰੀ ਗੱਲ ਸੁਣ, ਮੈਂ ਹੁਣ ਜਿੰਨਾ ਚਿਰ ਮੰਮੀ ਨਹੀਂ ਆਉਂਦੀ ਉਹਨਾਂ ਚਿਰ ਮੈਂ ਭੁੱਖਾ ਹੀ ਬੈਠਾ ਰਹਾਂ?
ਮੰਮੀ ਨੇ ਐ ਕਿਹਾ ਸੀ ਵੀ ਮੈਂ ਰੋਟੀ ਇੱਥੇ ਆ ਕੇ ਖਾਊਂਗੀ, ਬਸ ਮੈਂ ਲੱਗ ਜੂੰਗੀ ਰੋਟੀ, ਉਹ ਤੁਰਦੀ ਹੋਣੀ ਆ ਉੱਥੋਂ, ਰੋਟੀ ਬਣਾਉਂਗੀ, ਨਾਲ ਤੁਸੀਂ ਖਾ ਲਿਓ, ਨਾਲੇ ਮੰਮੀ ਖਾ ਲੂਗੀ।
ਲੈ ਮੰਮੀ ਤਾਂ ਸਮਾਨ ਹੀ ਦੀਵਾਲੀ ਦਾ ਮੈਨੂੰ ਲੱਗਦਾ ਬਾਹਲਾ ਲੈ ਕੇ ਆਊਗੀ, ਫਿਰ ਰੋਟੀ ਦਾ ਖਰਚਾ ਤਾਂ ਉਹਨੇ ਕੱਢਣਾ ਹੀ ਐ।
ਨਾ ਕੀ ਮਤਲਬ ਹੈ ਤੁਹਾਡਾ ਖਰਚਾ ਕੱਢਣ ਦਾ? ਐਵੇਂ ਬੋਲੀ ਜਾਂਦੇ ਰਹਿੰਦੇ ਹੋ, ਮੈਥੋਂ ਕੁਝ ਹੋਰ ਸੁਣੋਗੇ?
ਉਹ ਮੇਰੀ ਗੱਲ ਸੁਣ, ਉਰੇ ਬੈਠ, ਭੜਕਦੀ ਕਿਉਂ ਹੁੰਨੀ ਐ? ਮੈਂ ਤਾਂ ਐਂ ਕਹਿੰਦਾ ਸੀਗਾ ਵੀ ਮੰਮੀ ਰੋਟੀ ਉਰੀ ਆ ਕੇ ਖਾ ਲੂਗੀ।
ਮੈਨੂੰ ਸਾਰੇ ਹੀ ਪਤਾ ਹੈ ਤੁਸੀਂ ਕਿੱਥੋਂ ਬੋਲਦੇ ਹੋਗੇ, ਜਾ ਕੇ ਕੋਈ ਕੰਮ ਕਰ ਲਓ, ਬਹਿ ਗਏ ਮੇਰੇ ਸਰਾਣੇ ਲਹੂ ਪੀਣ ਨੂੰ, ਨਾ ਕੰਮ ਕਰਨਾ ਨਾ ਕਰਨ ਦੇਣਾ।
ਹਾਂ ਆਹੋ, ਲਹੂ ਤਾਂ ਤੂੰ ਪੀਨੀ ਹੈਗੀ। ਜਦੋਂ ਮੈਂ ਵਿਆਹਿਆ ਸੀ 25 ਗ੍ਰਾਮ ਖੂਨ ਸੀ ਮੇਰੇ 'ਚ, ਆ ਹੁਣ ਦੇਖ ਲੈ 5 ਹੀ ਰਹਿ ਗਿਆ ਸਾਰਾ।
25 ਗ੍ਰਾਮ ਤਾਂ ਖੂਨ ਹੀ ਨਹੀਂ ਹੁੰਦਾ, ਮਰੀ ਜਾਂਦੇ ਭਕਾਈ, ਵੱਡਾ ਡਾਕਟਰ।
ਆਹੋ, ਇਹ ਪਕਾਊਗੀ ਰੋਟੀ ਮੰਮੀ ਆਈ ਤੋਂ, ਕਿਹੜਾ ਪਕਾਊਗੀ ਲੰਗਰ ਇਹ? ਮੈਨੂੰ ਲੱਗਦਾ ਮੈਂ ਤਾਂ ਖੇਤ ਹੀ ਵਗ ਜਾਣਾ।
ਕੁੜੇ ਨਾ ਮੈਨੂੰ ਕੀ ਕਰੀ ਜਾਨੀ ਐ? ਹਜੇ ਨਿਬੜਿਆ ਨਹੀਂ ਕੰਮ?
ਤੂੰ ਛੇਤੀ ਛੇਤੀ ਕੰਮ ਨਿਬੇੜ ਲੈ, ਆਪਾਂ ਕੁੜੀ ਨੂੰ ਨਾ ਸਮਾਨ ਦੇ ਕੇ ਆਉਣਾ ਦੀਵਾਲੀ ਦਾ। ਸਾਰੀਆਂ ਕੁੜੀਆਂ ਦੇ ਦੇ ਆਏ, ਆਪਾਂ ਹੀ ਲੇਟ ਹੋ ਗਏ ਇਤਕੀ।
ਨਾ ਮੰਮੀ, ਮੇਰੇ ਤਾਂ ਨਾ ਸਿਰ ਵਾਲਾ ਦੁਖੀ ਜਾਂਦਾ ਅੱਜ, ਨਾਲੇ ਮੈਨੂੰ ਤਾਂ ਐਂ ਲੱਗਦਾ ਮੈਨੂੰ ਬੁਖਾਰ ਹੋਊਗਾ। ਜੇ ਤੂੰ ਹੀ ਵਗ ਜਾਂਦੀ ਤਾਂ ਵਧੀਆ ਸੀਗਾ, ਸਮਾਨ ਤੂੰ ਲੈ ਜੀ ਜਾਂਦੀ ਹੋਈ, ਨਹੀਂ ਬਿੱਕਰ ਲੈ ਕੇ ਆਊਗਾ।
ਕੁੜੇ ਮੇਰੀ ਗੱਲ ਸੁਣ, ਮੈਥੋਂ ਬੱਸਾਂ 'ਚ ਵੀਰ ਚੱਕ ਕੇ ਨਹੀਂ ਤੁਰਿਆ ਜਾਣਾ। ਉਹ ਵਿਚਾਰੀ ਝਾਕਦੀ ਹੋਊਗੀ ਵੀ ਹੁਣ ਵੀ ਆਏ, ਹੁਣ ਵੀ ਆਏ। ਪੇਕਿਆਂ ਨੂੰ ਨਾ ਕੁੜੀਆਂ ਝਾਕਦੀਆਂ ਹੁੰਦੀਆਂ ਨੇ ਉਸ ਵੇਲੇ ਤਿਉਹਾਰਾਂ ਬਿਹਾਰਾਂ ਵੇਲੇ।
ਉਹ ਤਾਂ ਪਤਾ ਮੰਮੀ, ਫਿਰ ਮੈਂ ਕੀ ਕਰਾਂ ਹੁਣ, ਮੈਂ ਤਾਂ ਬਿਮਾਰ ਹੋ ਰਹੀ ਹਾਂ।
ਲੈ ਕੁੜੇ, ਤੂੰ ਦਵਾਈ ਦਵੂਈ ਲੈ ਲੈ, ਆਪਾਂ ਵਗ ਚੱਲਦੇ ਆਂ। ਦਵਾਈ ਲੈ ਕੇ ਤੇਰਾ ਸਿਰ ਹਟ ਜੂਗਾ, ਫਿਰ ਵਗ ਚੱਲੀ ਤੂੰ।
ਬੇਬੇ, 2 ਘੰਟੇ ਤੇ ਰਹਾਂਗੀਆਂ, ਜੇ ਮੈਂ ਉੱਥੇ ਹੁਣ ਹੀ ਸਿਰ ਦੱਬੀ ਗਈ ਬੈਠੀ ਫਿਰ ਕੀ ਫਾਇਦਾ ਹਨਾ? ਤੂੰ ਹੀ ਵਗ ਜਾ, 2 ਘੰਟੇ ਤੇ 2 ਘੰਟਿਆਂ ਦੀ ਕੀ ਗੱਲ ਹੈਗੀ? ਨਾਲੇ ਮੈਂ ਚੰਗਾ ਲੱਗਦਾ ਕੋਈ ਐ ਦਰਦ ਜੇ ਨਾਲ ਮੈਥੋਂ ਤਾਂ ਨਹੀਂ ਜਾਇਆ ਜਾਣਾ ਹੈਗਾ।
ਮੈਂ ਚੱਲ ਭਾਈ ਹਾਂ ਕਰ ਲੈਨੇ ਆਪਾਂ, ਮੈਂ ਹੀ ਵਗ ਜਾਨੀ ਆ, ਨਾਲੇ ਤੂੰ ਘਰੇ ਕੰਮ ਧੰਦਾ ਕਰ ਲੇਂਗੀ। ਘਰੇ ਕਿਹੜਾ ਹੁਣ ਸਰਦਾ ਕੰਮ ਧੰਦਾ ਕਰੇ ਬਿਨਾ ਹੈ? ਉੱਥੇ 2 ਘੰਟੇ ਰਹਾਂਗੇ, ਫਿਰ ਆ ਕੇ ਆਪਾਂ ਨੂੰ ਔਖਾ ਹੋ ਜੂ ਕੰਮ ਧੰਦਾ ਕਰਨਾ।
ਹੋਰ ਐਂ ਤਾਂ ਮੈਂ
ਚੱਲ ਤੁਸੀਂ ਐਂ ਕਰੋ, ਫੇਰ ਕਿਤੇ ਜਾ ਆਇਓ।
ਹਾਂ, ਐਂ ਮੈਂ ਕਹਿੰਦੀ ਸੀ ਬੇਬੇ, ਐਂ ਮੈਂ ਕਹਿੰਦੀ ਸੀ ਬੇਬੇ, ਮੈਂ ਹੀ ਕਹਿੰਦੀ ਸੀ ਵੀ ਤੂੰ ਕੱਲੀ ਵਗ ਜਾ, ਨਾਲੇ 2 ਦਿਨ ਲਾ ਆਏਂਗੀ, ਚੱਲ ਇੰਨੇ ਤੇਰਾ ਪਾਸਾ ਥੱਲੇ ਜਾਊਗਾ।
ਹੈਂ? ਚਲੋ ਨਹੀਂ ਜਾਂਦੀ ਨਾ ਜਾਣ ਦੇ ਸਮਾਂ ਦੀ, ਮੈਂ ਕੁੜੀ ਨੂੰ ਚੀਜ਼ ਵੱਧ ਲੈ ਜੂੰਗੀ। ਇਹ ਤਾਂ ਪੂਰਾ ਸੂਰਾ ਕਹਿੰਦੇ ਨੇ ਵੀ ਲੈ ਜਾ, ਹੈਂ, ਲਿਆ ਕੇ ਦਿੰਦੇ ਨੇਗੇ, ਮੈਂ ਆਪ ਲੈ ਜੂੰਗੀ, ਵੱਧ ਲੈ ਕੇ ਜਾਊਂ ਸਾਰਾ ਕੁਛ।
ਤੁਸੀਂ ਹੁਣ ਕਿਵੇਂ ਇੱਥੇ ਧੁੱਪੇ ਜੇ ਕੰਮ ਕਰੀ ਜਾਂਦੇ ਆ, ਅੰਦਰ ਆ ਜਾਂਦੇ ਨਾ, ਕਿੰਨਾ ਤਾਂ ਟਾਈਮ ਹੋ ਗਿਆ।
ਮਹਾਂ ਬੂਝੇ ਜੇ ਕੁੱਟਦੇ ਆ, ਮੈਂ ਤਾਂ ਮਾਰ ਦਿੰਦਾ, ਮੈਂ ਕੱਖ ਕੰਡਾ ਜਿਹਾ ਬੜਾ ਹੋ ਰਿਹਾ ਸੀ।
ਕੰਮ ਛੱਡ ਕੇ ਨਾ ਮੇਰੀ ਗੱਲ ਸੁਣੋ, ਤੇ ਬੇਬੇ ਨਾ ਭੈਣ ਕੋਲੇ ਕਹਿੰਦੀ ਆ ਸਮਾਨ ਲੈ ਕੇ ਆਉਣ ਨੂੰ, ਜਾਣ ਨੂੰ ਕਹਿੰਦੀ ਆ ਕਿ ਵੀ ਸਮਾਨ ਦੇ ਕੇ ਆਉਣਾਗਾ। ਮੈਂ ਕਿਹਾ ਜੇ ਤੁਸੀਂ ਬਾਜ਼ਾਰ ਵਗ ਜਾਂਦੇ ਹਨਾ, ਸਮਾਨ ਲਿਆਉਂਦੇ, ਕਿੱਥੇ ਵਿਚਾਰੀ ਉਹ ਰਾਹਾਂ 'ਚ ਖੜਦੀ ਫਿਰੂਗੀ। ਚੱਲ ਤੁਸੀਂ ਲਿਆਉਂਦੇ ਤਾਂ ਆਪਾਂ ਉਹਨੂੰ ਲੈ ਕੇ ਦੇ ਦਿੰਦੇ।
ਕੋਈ ਨਹੀਂ, ਮੈਂ ਸਮਾਨ ਤਾਂ ਲਿਆ ਨਾ, ਮੈਨੂੰ ਲਿਖ ਕੇ ਦੇ, ਲਿਸਟ ਬਣਾ ਦੇ, ਨਾਲੇ ਆਪਣੇ ਘਰ ਦੀ ਲਿਸਟ ਬਣਾ ਦੇ, ਸਾਰਾ ਸਮਾਨ ਲਿਆਉਂ।
ਹੋਰ ਐਂ ਮੈਂ ਕਹਿੰਦੀ ਸੀ, ਮੈਂ ਕਿਹਾ ਲਿਸਟ ਤਾਂ ਮੈਂ ਬਣਾ ਦਿੰਦੀ ਆ, ਨਾਲੇ ਚੱਲ ਆਪਣੇ ਜਵਾਕ ਵੀ ਝਾਕਣਗੇ ਹਨਾ, ਉਹਨਾਂ ਨੂੰ ਵੀ ਬਣਾ ਲਿਆ ਦੀ ਸਮਾਨ ਜਿਹੜਾ ਲਿਆਉਣਾ ਹੋਇਆ।
ਫਿਰ ਐਂ ਕਰਦਾ ਮੈਂ ਬੇਬੇ ਨੂੰ ਨਾਲ ਹੀ ਲੈ ਜਾਣਾ, ਸਮਾਨ ਲੈ ਕੇ ਉਹਨੂੰ ਬੱਸ ਚੜਾ ਦੂੰ ਉੱਥੋਂ ਹੀ।
ਉਹ ਬੇਬੇ ਤੇਰੇ ਨਾਲ ਕਿੱਥੇ ਚੜੀ ਫਿਰੂਗੀ ਨਾਲ? ਪਹਿਲਾਂ ਸ਼ਹਿਰ ਜਾਓਗੇ, ਫਿਰ ਉੱਥੋਂ ਸਮਾਨ ਲਓਗੇ, ਫਿਰ ਤੂੰ ਬੱਸ ਚੜਾਵੇਂਗਾ। ਇੱਥੋਂ ਸਿੱਧੀਆਂ ਬੱਸਾਂ ਆਉਂਦੀਆਂ ਨੇ, ਇੱਥੇ ਹੀ ਚੜਾ ਦਾਂਗੇ ਸਮਾਨ ਲੈ ਕੇ, ਨਾਲੇ ਘਰੇ ਸਮਾਨ ਰੱਖ ਲਾਂਗੇ ਜਿਹੜਾ ਰੱਖਣਾ ਹੋਇਆ, ਜਿਹੜਾ ਉਹ ਭੈਣ ਨੂੰ ਦੇਣਾ ਹੋਇਆ ਭੈਣ ਨੂੰ ਪਾ ਦਾਂਗੇ, ਇੱਥੇ ਹੀ ਚੜਾ ਦਾਂਗੇ।
ਚੱਲ ਫਿਰ ਮੈਂ ਲਿਆ ਨਾ ਸਮਾਨ, ਮਾਨਸਾ ਤੋਂ ਲਿਆਉਣਾ, ਵਗ ਜਾਣਾ ਗਾ।
ਹਾਂ, ਲਿਸਟ ਤਾਂ ਮੈਂ ਬਣਾ ਕੇ ਦਿੰਨੀ ਐ, ਮਾਨਸਾ ਤੋਂ ਲੈ ਆਇਓ ਸਮਾਨ। ਮੈਂ ਕਹਿੰਦੀ ਸੀ, ਮੈਂ ਕਿਹਾ ਛੱਡ ਦੋ ਹੁਣ ਕੰਮ ਨੂੰ, ਇੰਨੀ ਤਾਂ ਧੁੱਪ ਚੜੀ ਪਈ ਐ, ਕਦੋਂ ਮਾਨਸਾ ਜਾਓਗੇ, ਕਦੋਂ ਕੰਮ ਨਿਬੜੂਗਾ।
ਹਾਏ, ਲੱਗਦਾ ਮੇਰੀ ਮੰਮੀ ਆ ਗਈ।
ਹਾਏ ਨੂੰ ਕਿਹੜਾ ਦੇਖ ਲੈ ਪਹਿਲੀ ਵਾਰ ਆਈ ਹੈ। ਚੱਲ ਹਾਏ ਤਾਂ ਕਹਿਤਾ, ਕੀ ਪਤਾ ਮੁੜ ਕੇ ਆ ਵੀ ਨਾ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਮੰਮੀ ਠੀਕ ਹੋ?
ਹਾਂ ਪੁੱਤ, ਵਧੀਆ, ਠੀਕ।
ਆ ਜਾਓ।
ਦੇਖ ਕਿਵੇਂ ਗਲੇ ਮਿਲਦੀਆਂ ਨੇਗੀਆਂ, ਖੇਖਣ ਕਰਦੀਆਂ ਨੇ ਕਿਵੇਂ। ਮਿਲਣ ਨੂੰ ਤਾਂ ਦੇਖ ਮਹਾਰਾਣੀ ਪਟਿਆਲਾ ਹੈ ਨਾ ਇਹ।
ਮੈਨੂੰ ਤਾਂ ਕਿੰਨੇ ਦਿਨ ਹੋ ਗਏ ਸੀ ਤੁਹਾਨੂੰ ਦੇਖੇ ਨੂੰ, ਬਾਲਾ ਜੀ ਕਰੀ ਜਾਂਦਾ ਸੀ ਮਿਲਣ ਨੂੰ।
ਹੋਰ ਪੁੱਤ, ਹੋ ਹੀ ਜਾਂਦਾ ਧੀਆਂ ਨੂੰ ਤਾਂ।
ਹੋਰ ਮੰਮੀ ਠੀਕ ਹੈ?
ਹਾਂ, ਠੀਕ ਹੈ ਪੁੱਤ, ਵਧੀਆ। ਤੁਸੀਂ ਠੀਕ ਹੋ ਸਾਰੇ?
ਹਾਂ ਹਾਂ, ਠੀਕ ਹੈ ਮੰਮੀ।
ਨਾ ਤੁਸੀਂ ਕਿੱਧਰ ਚੱਲ ਪਏ ਹੁਣ?
ਉਹ ਯਾਰ ਮੈਂ ਖੇਤ ਤੇ ਜਾ ਕੇ ਆਉਂਦਾ ਸੀ, ਗੇੜਾ ਮਾਰਿਆ ਮੈਂ ਕਿਹਾ ਖੇਤ। ਤੁਸੀਂ ਪੀਓ ਚਾਹ ਪਾਣੀ, ਮੰਮੀ ਨੂੰ ਚਾਹ ਪਾਣੀ ਪਿਆ ਨਾਲੇ।
ਚਲ ਠੀਕ ਹੈ।
ਲੈ ਹੁਣ ਇਹਨੂੰ ਖੇਤ ਜਾਣਾ ਜ਼ਿਆਦਾ ਆ ਗਿਆ। ਮੇਰੀ ਮਾਂ ਨੂੰ ਦੇਖੇ ਤਾਂ ਨਾ ਉਹੀ ਔਖਾ ਹੋ ਜਾਂਦਾ।
ਕੀ ਕਹਿੰਦਾ ਤੀ ਕੁੜੇ ਗੋਗੀ, ਕਿੱਧਰ ਗਿਆ ਹੁਣ?
ਉਹ ਤਾਂ ਖੇਤ ਗਿਆ ਮੰਮੀ ਗੇੜਾ ਮਾਰਨ।
ਹੋਰ ਪੁੱਤ, ਤੇਰੇ ਸੱਸ ਸਹੁਰੇ ਦਾ ਕੀ ਹਾਲ ਚਾਲ ਹੈ?
ਠੀਕ ਹੀ ਹੋਣਗੇ, ਉਹਨਾਂ ਨੂੰ ਕੀ ਹੋਣਾ। ਨਾਲ 3-4 ਦਿਨ ਹੋ ਗਏ ਮੈਂ ਤਾਂ ਗਈ ਨਹੀਂ ਉੱਧਰ।
ਅੱਛਾ ਕੁੜੇ, ਤੂੰ ਕਾਹਤੋਂ ਨਹੀਂ ਗਈ ਫਿਰ ਵੀਰ ਉੱਧਰ?
ਤੁਹਾਨੂੰ ਪਤਾ ਤਾਂ ਹੈਗਾ ਮੰਮੀ, ਦੀਵਾਲੀ ਦੀ ਸਾਫ਼ ਸਫਾਈ ਕਰਦੇ ਸੀ, ਟਾਈਮ ਹੀ ਲੱਗਿਆ ਜਾਣ ਦਾ।
ਕਰ ਲਈ ਫਿਰ ਸਾਰੀ ਸਾਫ ਸਫਾਈ?
ਹਜੇ ਕਿੱਥੇ ਮੰਮੀ, ਕੱਲੀ ਜਾਣੀ ਤੋਂ ਇੰਨਾ ਕਿੱਥੇ ਹੁੰਦਾ, ਹਜੇ ਤਾਂ ਪਈ ਆ ਅੱਧੀ ਸਫਾਈ ਕਰਨ ਵਾਲੀ।
ਨਹੀਂ ਤਾਂ ਪੁੱਤ, ਮੈਂ ਤੇਰੇ ਨਾਲ ਸਫਾਈ ਕਰਾ ਜਾਂਦੀ ਸਾਰੀ। ਮੈਂ ਤਾਂ ਅੱਜ ਆਥਣ ਨੂੰ ਹੀ ਮੁੜਨਾਗਾ। ਉਹ ਅਮਨ ਕਿਆਂ ਦੀ ਮਾਸੀ ਮਰ ਗਈ ਨਾ, ਤੇ ਉੱਧਰ ਜਾਣਾਗਾ ਮੈਂ ਉਹਨਾਂ ਨਾਲ।
ਅੱਛਾ ਮੰਮੀ, ਉਹਨੂੰ ਕੀ ਹੋ ਗਿਆ?
ਹੋਣਾ ਕਿਸੇ ਪੁੱਤ, ਬਿਮਾਰ ਸੀ, ਬੁੜੀ ਸੀ ਵਿਚਾਰੀ, ਟਾਈਮ ਆ ਗਿਆ, ਮੁੱਕ ਗਈ।
ਲੈ ਫਿਰ ਮੰਮੀ ਐਡੀ ਕੀ ਗੱਲ ਆ, ਸਾਰੀ ਉਮਰ ਭੋਗ ਕੇ ਮਰੀ ਆ, ਨਾਲ ਤੁਹਾਡੇ ਜਾਣ ਨਾਲ ਕੀ ਜਿਉਂਦੀ ਹੋ ਜੂਗੀ ਹੁਣ ਉਹ?
ਲੈ ਪੁੱਤ, ਜਵਾਕਾਂ ਵਾਲੀਆਂ ਗੱਲਾਂ ਕਰਦੀਆਂ, ਸਰੀਕੇ ਕਬੀਲੇ ਦੇ ਵਿੱਚ ਜਾਣਾ ਤਾਂ ਪੈਂਦਾ ਹੀ ਐ।
ਚਲ ਠੀਕ ਆ ਮੰਮੀ, ਕੋਈ ਨਾ, ਬਗ ਜੀ ਤੂੰ ਉਹਨਾਂ ਨਾਲ।
ਚੰਗਾ ਪੁੱਤ, ਤੂੰ ਵੀ ਕਰ ਲਈ ਫਿਰ ਸਫਾਈਆਂ ਹਨਾ, ਦੀਵਾਲੀ ਨੇੜੇ ਆਉਂਦੀ ਜਾਂਦੀ ਐ ਫਿਰ।
ਹਾਂ ਮੰਮੀ ਕਰ ਲੂੰਗੀ, ਚੱਲ ਉਹ ਤਾਂ ਮੈਂ ਕਰ ਲੂੰਗੀ। ਤੁਸੀਂ ਐਂ ਦੱਸੋ, ਚਾਹ ਬਣਾਦਾ ਪਹਿਲਾਂ ਕਿ ਰੋਟੀ ਖਾਓਗੇ?
ਹਾਂ, ਨਾ ਚਾਹ ਬਣਾ ਲੈ।
ਠੀਕ ਆ, ਮੈਂ ਚਾਹ ਬਣਾਉਣੀ ਆ।
ਲਾ ਦੁਪਹਿਰਾ ਹੋ ਗਿਆ, ਬੇਅੰਤ ਸਮਾਨ ਲੈਤਾ ਮਸਾਂ ਲੈ ਕੇ ਆਇਆ।
ਮਾਨਸਾ ਵਗ ਗਿਆ ਤੀਗਾ। ਬੇਬੀ ਕਰਾ ਸਮਾਨ ਜੇ ਇੰਨਾ ਕੀ ਲੈ ਕੇ ਆਇਆ ਤੂੰ?
ਮਾਤਾ ਸਮਾਨ ਲੈ ਕੇ ਆਇਆ ਦਵਾਈ ਦਾ ਭੈਣ ਨੂੰ ਦੇਣ ਵਾਸਤੇ।
ਵੇ ਮੈਂ ਆਪ ਹੀ ਲੈ ਜਾਂਦੀ ਉੱਥੋਂ, ਨਾ ਸਮਾਨ ਖਰੀਦ ਲੈਂਦੀ, ਨਾ ਉਧਰ ਤੇ ਉਧਰ ਹੀ ਮੈਂ ਵਗ ਜਾਂਦੀ, ਬੱਸ ਚੜ ਜਾਂਦੀ।
ਮੈਂ ਤਾਂ ਮਾਤਾ ਤਾਂ ਪਾ ਗਿਆ, ਮੈਂ ਕਿਹਾ ਕਿੱਧਰ ਮਾਤਾ ਬੱਸ ਚੜਦੀ ਫਿਰ ਉਤਰਦੀ, ਫਿਰ ਮਾਨਸਾ ਸਮਾਨ ਲਿਆਉਣਾ, ਇੱਥੋਂ ਸਿੱਧੀ ਬੱਸ ਜਾਂਦੀ ਹੈ, ਜਾ ਕੇ ਫੜਾਇਆ ਉਹ।
ਵੇ ਮੈਂ ਤਾਂ ਆਪ ਹੀ ਲੈ ਜਾਂਦੀ ਕੋਈ, ਚੱਲ ਨਹੀਂ ਤੁਹਾਡੀ ਮਰਜ਼ੀ।
ਬੇਬੇ ਤੈਨੂੰ ਚਾਹੁੰਦੀ ਲੱਗ ਜਾਂਦੀ, ਫਿਰ ਅਸੀਂ ਅਖਬਾਰਾਂ 'ਚ ਕਢਾਉਂਦੇ ਫਿਰਦੇ ਹੁੰਦੇ, ਉੱਥੇ ਬਥੇਰੀਆਂ ਬੁੜੀਆਂ ਗਮਾਚਦੀਆਂ ਨੇਗੀਆਂ।
ਆਹੋ, ਗਮਾਚਦੀਆਂ ਨੇ ਬੁੜੀਆਂ। ਤੈਨੂੰ ਐਂ ਤੀਗਾ ਵੀ ਪੈਸੇ ਵੱਧ ਨਾ ਲੱਗ ਜੇ ਕਿਤੇ, ਮਾਂ ਵੱਧ ਸਮਾਨ ਲੈ ਜੇ।
ਉਹ ਮਾਂ ਪਹਿਲਾਂ ਕਿਹੜਾ ਆਪਾਂ ਕੁੜੀਆਂ ਨੂੰ ਕੁਛ ਦੇ ਕੇ ਨਹੀਂ ਆਉਂਦੇ, ਆਈ ਵਾਰ ਦੇ ਕੇ ਹੁਣ ਵੀ ਲੈ ਆਏਗਾ।
ਚੱਲ ਚੰਗਾ, ਪੈਕ ਕਰ ਦੋ ਇਹਨੂੰ, ਇਹਦੇ ਵਿੱਚ ਨਾ ਇੱਕ ਵੀ ਚੀਜ਼ ਘਟਣੀ ਨਹੀਂ ਚਾਹੀਦੀ।
ਨਾ ਐ ਕਿਵੇਂ ਨਹੀਂ ਬੇਬੇ ਘਟਣੀ ਚਾਹੀਦੀ, ਅਸੀਂ ਘਰ ਵਾਸਤੇ ਵੀ ਸਮਾਨ ਮੰਗਾਇਆਗਾ, ਸਾਡੇ ਜਵਾਕ ਵੀ ਖਾਣਗੇ, ਤੈਨੂੰ ਤਾਂ ਪੂਰੀ ਕਰਕੇ ਦੇਵਾਂਗੀ।
ਮੇਰੀ ਗੱਲ ਸੁਣਨੀ, ਥੋੜਾ ਘਾਣਾ ਕੱਢ ਲਿਓ, ਹੁਣ ਸਾਰਾ ਦਿਨ ਰੱਖਣਾ ਤੁਸੀਂ।
ਕੋਈ ਨਾ ਬੇਬੇ, ਸਾਨੂੰ ਪਤਾ ਹੀ ਹੈ ਵੀ ਕਿੰਨਾ ਘਰੇ ਰੱਖਣਾ, ਕਿੰਨਾ ਕੁ ਤੈਨੂੰ ਦੇ ਕੇ ਤੋਰਨਾ। ਤੈਨੂੰ ਤਾਂ ਦੇ ਕੇ ਹੀ ਤੋਰਾਂਗੇ, ਜਿੰਨਾ ਅਸੀਂ ਆਪਦੇ ਜਵਾਕਾਂ ਵਾਸਤੇ ਰੱਖਣਾ ਹੋਏ ਰੱਖ ਲਾਂਗੇ।
ਬਿੱਕਰ ਦੇ ਬਾਪੂ, ਖੜਾ ਹੋ। ਉਹ ਦੇਖ ਲੈ, ਕੁੜੀ ਨੂੰ ਨਾ ਭੋਰਾ ਕੇ ਸਮਾਨ ਲਿਆ ਕੇ ਰੱਖਤਾ। ਭਲਾ ਇੰਨਾ ਕੁ ਲਿਜਾਂਦੀ ਮੈਂ ਸੋਹਣੀ ਲੱਗਦੀ ਹੈਗੀ?
ਬਾਹਲਾ ਐਵੇਂ ਨਾ ਕਰਿਆ ਕਰ, ਜਿੰਨੇ ਕੁ ਅਗਲੇ ਚ ਗੁੰਜਾਇਸ਼ ਸੀ ਉਹਨਾਂ ਨੇ ਲਿਆ ਕੇ ਦੇਤਾ।
ਨਾ ਹੁਣ ਕੁੜੀਆਂ ਨੂੰ ਵੀ ਗੁੰਜਾਇਸ਼ ਦੇਖ ਕੇ ਸਮਾਨ ਦੇਣਾ ਹੈ, ਤੂੰ ਵੀ ਮੈਨੂੰ ਲੱਗਦਾ ਉਹਨਾਂ ਕੰਨੀ ਦਾ ਹੋ ਰਹੇਗਾ।
ਮੈਂ ਉਹਨਾਂ ਕੰਨੀ ਦਾ ਕੀ ਹੋ ਰਿਹਾ? ਕੁੜੀਆਂ ਨੂੰ ਸਾਰਾ ਘਰ ਲਟਾ ਦੇ, ਉਹਨਾਂ ਨੂੰ ਮੰਦਰ ਜਾਂ ਗੁਰਦੁਆਰੇ ਭੇਜਦਾ, ਠੂਠਾ ਲੈ ਕੇ ਫਿਰਦੇ ਰਹਿਣਗੇ।
ਤੂੰ ਵੀ ਨਾ ਕਦੇ ਕੁੜੀ ਦੇ ਪੱਖ ਦੀ ਗੱਲ ਨਾ ਕਰੀ, ਆਪਾਂ ਉਹਨੂੰ ਹੱਥ ਦਾ ਦਿੱਤਾ ਦਿੰਨੇ ਆਗੇ, ਉਹ ਕੀ ਵਿਚਾਰੀ ਉਹ ਮੰਗ ਕੇ ਲੈ ਕੇ ਜਾਂਦੀ ਹੈ ਭਲਾ?
ਤੁਸੀਂ ਤਾਂ ਆਪਦੀ ਗੱਲ ਹਰੇਕ ਮੂਹਰੇ ਰੱਖਦੀ ਹੋ। ਮੈਨੂੰ ਪਤਾ ਹੈ ਕਬੀਲਦਾਰੀ ਕਿਵੇਂ ਚਲਾਉਣੀ ਕਿੰਨੀ ਕੁ ਔਖੀ ਹੁੰਦੀ ਹੈ। ਜਦੋਂ ਮੈਂ ਆਪਦੀ ਭੈਣ ਨੂੰ ਸਮਾਨ ਦੇਣ ਜਾਂਦਾ, ਤੂੰ ਵੀ ਭੋਰਾ ਪਾ ਕੇ ਫੜਾ ਦਿੰਦੀ ਸੀ।
ਮੈਂ ਇੱਥੋਂ ਨਹੀਂ ਤੇਰੇ ਨਾਲ ਭਕਾਈ ਵੱਜਦੀ, ਉਹੀ ਬੋਲੀ ਜਾਂਦਾ ਬੈਠਾ, ਤੇਰੇ ਨਾਲ ਤਾਂ ਗੱਲ ਕਰਨ ਚ ਹੀ ਘੱਟ ਹੈ।
ਮੈਥੋਂ ਨਹੀਂ ਤੇਰੇ ਨਾਲ ਪਕਾਈ ਵੱਜਦੀ।
ਸੋ ਤਾਂ ਸਰ ਜਾਣਾ ਨਾ ਪੈ ਕੇ, ਮੈਂ ਤਾਂ ਮਾਂ ਗੀ, ਮੇਰੇ ਤਾਂ ਢਿੱਡ ਮੱਚਦਾ ਹੈ, ਮੈਂ ਤਾਂ ਕਰਨਾ ਹੀ ਪਊਗਾ।
ਲੈ ਮੰਮੀ, ਚਾਹ ਪੀ ਲੈ। ਹੋਰ ਭਾਬੀ ਠੀਕ ਸੀ?
ਹਾਂ, ਠੀਕ ਸੀ ਭਾਬੀ ਤੇਰੀ, ਵਧੀਆ ਘੋੜੇ ਵਰਗੀ ਆ। ਹੁਣ ਕੀ ਹੋਇਆ?
ਹੁਣ ਤਾਂ ਨਹੀਂ ਬਾਹਲਾ ਬੋਲਦੀ?
ਬਸ ਇਹੀ ਹਾਲ ਆ। ਕਹਿੰਦੀ ਆ ਹਜੇ ਕੀ ਹੋਇਆਗਾ ਦੀਵਾਲੀ ਤੇ ਜਾਣ ਨੂੰ, ਵੀ ਹਲੇ ਇੰਨੇ ਦਿਨ ਤਾਂ ਪਏ ਨੇ, ਇੰਨੀ ਕੀ ਕਾਹਲੀ ਪਈ ਹੈ ਦੀਵਾਲੀ ਨੂੰ ਜਾਣ ਨੂੰ। ਬਸ ਬੁੜਬੁੜ ਕਰੀ ਗਈ ਆ।
ਲੈ ਦੱਸ, ਉਹਨੂੰ ਕੀ ਹੁੰਦਾਗਾ? ਉਹਨੂੰ ਪੁੱਛਣ ਵਾਲਾ ਹੋਵੇ ਵੀ ਤੇਰੇ ਪੇਕੇ ਨਹੀਂ ਦੇ ਕੇ ਜਾਂਦੇ ਦੀਵਾਲੀ ਤੈਨੂੰ?
ਮੈਨੂੰ ਕਹਿੰਦੀ ਤੀਏ ਦਿਨ ਜਾ ਕੇ ਕੁੜੀ ਕੋਲੇ ਬੈਠ ਜਾਣੇ, ਤੈਨੂੰ ਤਾਂ ਕੱਲੀ ਕੁੜੀ ਉਹ ਦਿਸਦੀ, ਹੋਰ ਤਾਂ ਤੈਨੂੰ ਕੋਈ ਦਿਸਦਾ ਹੀ ਨਹੀਂ।
ਨਾ ਤੁਸੀਂ ਉਹਨੂੰ ਮੋੜ ਕੇ ਕਿਹਾ ਨਾ ਵੀ ਤੇਰੀ ਮਾਂ ਨੂੰ ਨਹੀਂ ਤੂੰ ਦਿਖਦੀ ਕੱਲੀ?
ਬਥੇਰਾ ਕੁਛ ਕਹਿਣੀ ਆ, ਉਹਦੇ ਨਾਲ ਕਿਹੜਾ ਵਾਰਾ ਸਾਰਾ ਲਵੇ, ਕੋਈ ਲੈ ਨਹੀਂ ਸਕਦਾ ਉਹਦੇ ਨਾਲ ਤਾਂ।
ਬਾਹਲੀ ਨਹੀਂ ਚੰਬਲਦੀ ਜਾਂਦੀ ਹੁਣ ਉਹ?
ਮੁੰਡਾ ਚਮਲਾਉਂਦਾ, ਉਹਦੀ ਤਾਂ ਕੀ ਹਸਤੀ ਹੈ ਵੀ ਚੰਬਲ ਜੂਗੀ, ਉਹ ਚਮਲਾਉਂਦਾ।
ਮੁੰਡੇ ਨੂੰ ਤਾਂ ਆਪਣੀ ਆਪਣੇ ਨੂੰ ਭੋਰਾ ਅਕਲ, ਸਾਰਾ ਦਿਨ ਉਹਦੇ ਮਗਰ ਲੱਗਿਆ ਰਹਿੰਦਾ, ਮਗਰ ਲਾਈ ਰੱਖਦੀ ਹੈਗੀ।
ਹੋਰ ਕੀ ਕਰੇ ਪੁੱਤ, ਮਸਾਂ ਤਾਂ ਪਹਿਲਾਂ ਰਿਸ਼ਤਾ ਹੋਇਆਗਾ, ਜੇ ਹੁਣ ਬੋਲਦੇ ਆ ਤਾਂ ਇਹਨੂੰ ਨਾ ਭੱਜ ਜੇ, ਫਿਰ ਕਿਸੇ ਨੇ ਕਰਨਾ ਵੀ ਨਹੀਂ।
ਲੈ ਮੰਮੀ, ਤੁਸੀਂ ਤਾਂ ਉਹੀ ਕਰੀ ਜਾਂਦੇ ਹੋ, ਮਸਾਂ ਰਿਸ਼ਤਾ ਹੋਇਆ, ਮਸਾਂ ਰਿਸ਼ਤਾ ਹੋਇਆ। ਆਪਣੇ ਘਾਟਾ ਕੱਸ ਦਾ 8 ਕਿੱਲੇ ਜ਼ਮੀਨ ਹੈਗੀ।
20-20 ਕਿੱਲਿਆਂ ਵਾਲੇ ਬੈਠੇ ਝਾਕਦੇ ਨੇ ਪੁੱਤ, ਤੂੰ ਕੀ 8 ਕਿੱਲਿਆਂ ਨੂੰ ਰੋਨੀ ਐ?
ਬਥੇਰਾ ਹੋ ਜਾਂਦਾ 8 ਕਿੱਲਿਆਂ ਤੇ ਵੀ, ਪਤਾ ਨਹੀਂ ਵਿਚੋਲੇ ਨੇ ਕੀ ਬੈਰ ਕੱਢ ਲਿਆ ਆਪਣੇ ਨਾਲ।
ਇਹ ਤੂੰ ਐਵੇਂ ਨਾ ਤਪਿਆ ਕਰ, ਘਰ ਘਰ ਇਹੀ ਹਾਲ ਹੈਗਾ, ਸਭ ਦੇ ਇਹੀ ਕੁਛ ਹੈਗਾ, ਕੋਈ ਦੱਸ ਦੋ ਕੋਈ ਨਾ ਦੱਸੋ।
ਨਹੀਂ ਮੰਮੀ, ਲੋਕਾਂ ਦੀਆਂ ਨੂੰਹਾਂ ਤਾਂ ਬਥੇਰੀਆਂ ਸਿਆਣੀਆਂ ਨੇ, ਆਪਣੇ ਬਾਰੀ ਪਤਾ ਨਹੀਂ ਕੀ ਹੋ ਗਿਆ ਸੀਗਾ।
ਹੋਰ ਮੰਮੀ, ਲੋਕਾਂ ਦੀਆਂ ਨੂੰਹਾਂ ਤਾਂ ਬਹੁਤ ਸਿਆਣੀਆਂ ਨੇ, ਆਪਣੇ ਨਾਲ ਠੱਗੀ ਵੱਜ ਗਈ।
ਬਹਿ ਜਾਓ ਟਿਕ ਕੇ। ਦੇਖ ਲੈ ਮੰਮੀ, ਗੱਲਾਂ ਚੋਂ ਗੱਲਾਂ ਕੱਢ ਕੇ ਨਾ ਮੇਰੇ ਵਿੱਚ ਦੀ ਗੱਲ ਕੱਢਦਾ।
ਤੈਨੂੰ ਇਹਨੇ ਕੀ ਕਿਹਾ ਕੁੜੇ? ਤੂੰ ਇਹਦੇ ਉਹੀ ਮੰਗਰ ਪੈ ਜਾਨੀ ਐ ਪੁੱਤ, ਆਪਣੇ ਨਾਲ ਤਾਂ ਸੱਚੀ ਠੱਗੀ ਵੱਜ ਗਈ, ਮੈਂ ਤਾਂ ਬਾਹਲੀ ਔਖੀ ਆ।
ਹੋਰ ਮੰਮੀ, ਤੂੰ ਕੱਲੀ ਨਹੀਂ ਦੁਖੀ ਹੈਗੀ, ਆਸੇ-ਪਾਸੇ ਨਾ ਝਾਤੀ ਮਾਰ ਕੇ ਦੇਖੋ, ਆਪਣੇ ਵਰਗੇ ਬਹੁਤ ਦੁਖੀ ਨੇ ਹੋਰ।
ਹੋਰ ਪੁੱਤ, ਗੱਲ ਤਾਂ ਤੇਰੀ ਠੀਕ ਐ, ਤੂੰ ਜਾਇਆ ਖੇਤ?
ਚੱਲ ਮੰਮੀ, ਮੈਂ ਭਾਂਡੇ ਧਰ ਕੇ ਆਉਣੀ ਆ, ਤੁਸੀਂ ਕਰ ਲਓ ਮੰਮੀ ਨਾਲ ਗੱਲਾਂ। ਗੱਲਾਂ ਕਿਹੜੀਆਂ ਕਰੂ, ਇਹ ਤਾਂ ਚੁਗਲੀਆਂ ਹੀ ਕਰੂ ਮੇਰੀਆਂ।
ਹੋਰ ਮੰਮੀ, ਠੀਕ ਤੀ ਸਾਰੇ?
ਹਾਂ, ਠੀਕ ਸੀ ਭਾਈ, ਸਾਰੇ ਠੀਕ ਸੀ ਪੁੱਤ।
ਉਹ ਤਾਂ ਮੰਮੀ ਨੇ ਖੇਤ ਪਾਣੀ ਲਾਇਆ ਸੀਗਾ, ਮੈਂ ਤਾਂ ਵਗ ਗਿਆ ਗੇੜਾ ਜਿਹਾ ਮਾਰਨ।
ਅੱਛਾ, ਹੋਰ ਪੁੱਤ, ਖੇਤ ਬਿਨਾਂ ਵੀ ਨਹੀਂ ਸਰਦਾ।
ਹਾਂ,
ਫਸਲਬਾੜੀ ਕਿਵੇਂ ਆ ਆਪਣੀ?
ਫਸਲ ਠੀਕ ਹੈ, ਹਜੇ ਤੱਕ ਤਾਂ ਠੀਕ ਹੈ, ਬਾਕੀ ਪਤਾ ਨਹੀਂ ਰੱਬ ਦਾ ਕਿਵੇਂ ਚੱਲੂਗਾ ਮਾਹੌਲ ਭਾਈ।
ਚਲੋ ਚੰਗੀ ਰੱਖੂਗਾ। ਕੁੜੇ ਗਗਨ ਗੋਗੀ ਨੂੰ ਚਾਹ ਪਾਣੀ ਲਿਆਂਦੀ, ਕਦੋਂ ਦਾ ਆਇਆ ਖੇਤੋਂ?
ਹਾਂ ਮੰਮੀ, ਲਿਆਉਣੀ ਆ, ਬਣਾਈ ਜਾਨੀ ਆ।
ਮੰਮੀ, ਇਹ ਤਾਂ ਤੂੰ ਅੱਜ ਦੇਖੀ ਐ, ਇਹ ਤਾਂ ਰੋਜ਼ ਹੀ ਇਹੀ ਹਾਲ ਐ, ਐਂ ਕਰਦੀ ਐ ਤਾਂ।
ਕੋਈ ਨਾ ਪੁੱਤ, ਨਿਆਣੀ ਹੈ ਹਜੇ, ਅਸੀਂ ਕੰਮ ਨਹੀਂ ਸੀ ਵਾਲਾ ਲਾਈ, ਹੌਲੀ ਹੌਲੀ ਸਿੱਖ ਜੂਗੀ, ਕੋਈ ਨਾ।
ਆਹੋ, ਨਿਆਣੀ ਐ, ਜਦੋਂ ਅੱਡ ਹੋਇਆ ਨਾ ਉਦੋਂ ਤਾਂ ਇਹ ਚਾਵਰ ਚਾਵਰ ਬੋਲਦੀ ਸੀ।
ਕੀ ਗੱਲ ਪੁੱਤ, ਕੁਛ ਕਿਹਾ ਸੀ? ਬੋਲਦਾ ਜਿਹਾ ਸੀ।
ਨਾ ਨਾ ਮੰਮੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਹਜੇ ਨਿਆਣੀ ਹੈਗੀ, ਇੰਨਾ ਇਹਨੂੰ ਪਤਾ ਨਹੀਂ ਹੈਗਾ ਦੁਨੀਆਦਾਰੀ ਦਾ।
ਹੋਰ ਪੁੱਤ, ਪਹਿਲਾਂ ਪੜ੍ਹਦੀ ਰਹੀ ਹੈ, ਪੜ੍ਹਦੀ ਪੜ੍ਹਦੀ ਦਾ ਵਿਆਹ ਕਰਤਾ, ਟਾਈਮ ਹੀ ਨਹੀਂ ਲੱਗਿਆ ਗੱਲ ਕੰਮ ਸਿਖਾਉਣ ਦਾ ਤਾਂ ਇਹਨੂੰ।
ਨਾ ਨਾ ਮੰਮੀ, ਇਹ ਤਾਂ ਜਾਣਦੀ ਐ ਸਾਰਾ ਕੁਝ, ਇਹਨਾਂ ਨੇ ਤਾਂ ਸਾਨੂੰ ਵੀ ਸਿਖਾਤਾ।
ਹਾਂ ਹਾਂ ਭਾਈ, ਐ ਤਾਂ ਮੇਰੀ ਧੀ ਵਾਲੀ ਸਿਆਣੀ ਆ, ਬਸ ਥੋੜਾ ਕੰਮ ਹੀ ਘੱਟ ਆਉਂਦਾ ਸੀ ਕਰਨਾ, ਹੋਰ ਤਾਂ ਸਭ ਕੁਝ ਕਰ ਲੈਂਦੀ ਐ ਇਹ।
ਹੋਰ ਮੰਮੀ, ਇਹਨੂੰ ਤਾਂ ਜਿਹੜੇ ਕੰਮ ਆਉਂਦੇ ਨੇ ਨਾ ਦੁਨੀਆ 'ਚ ਕਿਸੇ ਔਰਤ ਨੂੰ ਨਹੀਂ ਆਉਂਦੇ ਹੋਣੇ, ਇਹਨੇ ਤਾਂ ਸਾਨੂੰ ਵੀ ਕੰਮ ਪੂਰੇ ਸਿਖਾਤੇ।
ਵੀ ਕੋਈ ਨਾ ਪੁੱਤ, ਚਾਹ ਪੀ ਲੈ ਤੂੰ, ਕੋਈ ਨਾ।
ਹਾਂ ਮੰਮੀ, ਚਾਹ ਪੀ ਕੇ ਜਾਨਾ ਮੈਂ ਖੇਤ। ਦੇਖ ਲੈ ਮੰਮੀ, ਕਿੰਨਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਨਾ ਚਾਹ ਨੂੰ ਕਹੀ ਨੂੰ ਤੈਨੂੰ, ਹਜੇ ਤੱਕ ਚਾਹ ਨਹੀਂ ਲੈ ਕੇ ਆਈ। ਕਿਹੜੀ ਬਣਾਊ ਇਹ ਕੌਫੀ, ਮੈਨੂੰ ਦੀਂਦੇ ਹੀ ਹੈ ਇਹਦਾ। ਮੈਂ ਤਾਂ ਖੇਤ ਜਾਨਾਗਾ।
ਵਿਕਰਾ, ਮੈਂ ਤਾਂ ਤਿਆਰ ਹੋ ਗਈ ਬਈ, ਮੈਨੂੰ ਅੱਡੇ ਤੇ ਛੱਡ ਕੇ ਆ, ਬਾਹਲਾ ਸਮਾਨ ਹੈ ਮੈਥੋਂ ਚੱਕ ਕੇ ਤੁਰਿਆ ਨੀ ਜਾਂਦਾ।
ਹਾਂ ਕੋਈ ਨਾ ਭਈ, ਛੱਡ ਆਉਣਾ, ਬੱਸ ਦਾ ਵੀ ਟਾਈਮ ਹੋ ਗਿਆ ਮੈਨੂੰ ਲੱਗਦਾ, ਆਉਣ ਵਾਲੀ ਆ। ਚਲੋ।
ਬੇਬੇ, ਬੈਗ ਤਾਂ ਇੰਨਾ ਭਰਿਆਗਾ ਜਿਵੇਂ ਮਹੀਨਾ ਲਾ ਕੇ ਆਉਣਾ ਹੁੰਦਾ, ਇੰਨੇ ਕੱਪੜੇ।
ਮੈਂ ਤਾਂ ਭਾਈ 5-7 ਦਿਨ ਲਾ ਕੇ ਆਉਂਗੀ, ਉਹਨਾਂ ਦੇ ਮਿਸਤਰੀ ਲੱਗਿਆ ਹੋਇਆ ਹੈਗਾ, ਕੁੜੀ ਨੇ ਕਿਹਾ ਹੈਗਾ ਵੀ ਰਹਿ ਕੇ ਜਾਈ ਮਾਂ ਤੂੰ।
ਲੈ ਬੇਬੇ, ਮਿਸਤਰੀ ਲੱਗਿਆ ਫਿਰ ਕਿੱਡੀ ਗੱਲ ਹੈਗੀ, ਆਪਣੇ ਘਰੇ ਕਿਹੜਾ ਸਰਦਾਗਾ? ਉੱਥੇ ਤੂੰ ਜ਼ਿਆਦੇ ਅੱਛਾ ਕੰਮ ਕਰੇਂਗੀ। ਉਹ ਕੁੜੀ ਤੈਨੂੰ ਤੀਜੇ ਦਿਨ ਕਹਿ ਦਿੰਦੀ ਵੀ ਆ ਜਾ ਆ ਜਾ, ਤੇ ਆਪਣੇ ਘਰੇ ਵੀ ਤਾਂ ਜਵਾਕ ਨੇ।
ਨਾ ਜਦੋਂ ਮੈਂ ਮਰ ਗਈ ਉਦੋਂ ਕਿਵੇਂ ਸਰੂਗਾ?
ਨਾ ਜਦੋਂ ਤੂੰ ਮਰ ਗਈ ਉਹਨਾਂ ਦਾ ਫਿਰ ਕਿਵੇਂ ਸਰੂਗਾ?
ਦੇਖ ਲੈ ਭਾਈ ਵਿਕਰਾ, ਕਿਵੇਂ ਚਾਬਰ ਚਾਬਰ ਬੋਲਦੀ ਐ, ਤਾਂ ਐ ਵੀ ਨਹੀਂ ਦੇਖਦੀ ਹੈਗੀ, ਤੇਰੇ ਸਾਹਮਣੇ ਵੀ ਐ ਬੋਲੀ ਜਾਂਦੀ ਐ, ਫਿਰ ਤੂੰ ਕਹਿੰਦਾ ਤੂੰ ਮਾੜੀ ਐ ਮਾਂ।
ਉਹ ਜਾਇਆ ਆਉਣ ਦੇ, ਐਡੀ ਗੱਲ ਹੈ।
ਲੈ ਹੱਦ ਆ ਤੇਰੇ ਵਾਲੀ, ਐ ਕਿਵੇਂ ਜਾਇਆ ਆਉਂਦੇ, ਰੋਜ਼ ਹੀ ਤੁਰ ਜਾਂਦੀ ਐ, ਆਪਣੇ ਘਰੇ ਕਿਵੇਂ ਸਰੂਗਾ?
ਕੁੜੇ 6 ਮਹੀਨੇ ਹੋ ਗਏ ਮੈਨੂੰ ਗਈ ਨੂੰ, ਤਾਂ ਹੀ ਕੁੜੀ ਨੇ ਕਹਿਤਾ ਵੀ ਆ ਜਾ ਮਾਂ ਤੂੰ।
ਕੋਈ ਨਾ ਮਾਂ, ਜਾਇਆ, ਉਹਦੇ ਵਿੱਚ ਜਵਾਕ ਨਿਆਣੇ ਮਿਸਤਰੀ ਲੱਗੇ ਉਹ ਔਖਾ ਕਰਦੇ ਹੋਣਗੇ। ਕੋਈ ਨਹੀਂ, 2 ਦਿਨ ਲਾਉਣੇ 2 ਦਿਨ ਲਾਏ, 4 ਦਿਨ ਲਾਉਣੇ 4 ਦਿਨ ਲਾਏ।
ਲੈ ਤੈਂ ਕਹਿਤਾ, ਜਵਾਕ ਤਾਂ ਆਪਣੇ ਵੀ ਛੋਟੇ ਨੇਗੇ ਤੇ ਮੈਂ ਨਹੀਂ ਇਕੱਲੀ ਜਾਣੀ ਕੰਮ ਕਰਦੀ, ਆਉਂਦਾ ਭੈਣ ਦਾ ਹੇਜ।
ਓਏ ਆਪਣੇ ਜਵਾਕ ਤਾਂ ਵੱਡੇ ਐ, ਉਹ ਭੈਣ ਦੇ ਜਵਾਕ ਛੋਟੇ ਐ, ਤਾਂ ਕਰਕੇ ਕਹਿੰਦਾ ਵੀ 4 ਦਿਨ ਲਾ ਆਊਗੀ।
ਹਾਂ ਤੁਸੀਂ ਕਰੋ ਮਨਮਾਨੀ ਦੋਨੇ ਮਾਂ ਪੁੱਤ, ਤੁਸੀਂ ਤਾਂ ਮਰਜ਼ੀ ਕਰਦੇ ਹੋ। ਮੈਂ ਤਾਂ ਐ ਕਹਿਣੀ ਆ ਮਾਂ ਨਾਲ ਤੂੰ ਵੀ ਤੁਰ ਜਾ, ਉੱਥੇ ਲਾਏ ਹੀ ਚਾਰ ਦਿਹਾੜੀਆਂ, ਉਹਨਾਂ ਦੇ ਮਿਸਤਰੀ ਲੱਗਿਆ ਹੋਇਆ, ਨਾਲੇ ਉਹਨਾਂ ਨੂੰ ਸੌਖਾ ਹੋ ਜਾਊਗਾ, ਚੱਲ ਪਾਂਦੇ ਨੇ।
ਬੇ ਇਹਦੇ ਮੂੰਹ ਕਨੀ ਕੀ ਦੇਖਦਾ ਹੈ? ਚੱਲ ਮੈਨੂੰ ਛੱਡਿਆ, ਇਹਦਾ ਤਾਂ ਇਹੀ ਕੰਜਰਖਾਨਾ ਹੁੰਦਾ ਜਦੋਂ ਕੋਈ ਤਿਉਹਾਰ ਹੁੰਦਾ ਹੈ।
ਮਾਂ ਤੈਨੂੰ ਤਾਂ ਛੱਡਿਆ ਹੋਣਾ, ਮੈਨੂੰ ਰੋਟੀ ਨਹੀਂ ਮਿਲਣੀ।
ਨਾ ਤੂੰ ਅੱਗੇ ਇਹਦੇ ਪੱਕੇ ਹੀ ਪਰੌਂਠੇ ਖਾਣੇਗਾ।
ਲੋਕ ਸਹੀ ਕਹਿੰਦੇ ਆ ਵੀ ਜਿਹਨੇ ਵਿਆਹ ਕਰਾ ਲਿਆ ਉਹ ਵੀ ਦੁਖੀ ਹੈ, ਜਿਹਨੇ ਨਹੀਂ ਕਰਾਇਆ ਉਹ ਵੀ ਦੁਖੀ ਹੈ। ਲੋਕਾਂ ਦੇ ਤਾਂ ਖੁਸ਼ੀ ਦੇ ਤਿਉਹਾਰ ਨੇ, ਸਾਡੇ ਕਲੇਸ਼ ਸਟਾਰਟ ਹੁੰਦਾ ਤਿਉਹਾਰ ਵੇਲੇ।
ਬੇ ਕੀ ਸੋਚੀ ਜਾਂਦਾ? ਚੱਲ ਮੈਨੂੰ ਛੱਡਿਆ, ਇਹਨੇ ਨੂੰ ਬੱਸ ਲੰਘ ਜੂ ਮੇਰੀ।
ਸੋਚਣਾ ਕੀ ਹੈ ਮਾਂ, ਲੋਕਾਂ ਦਾ ਤਿਉਹਾਰ ਹੁੰਦਾ, ਆਪਣੇ ਕਲੇਸ਼ ਸਟਾਰਟ ਹੁੰਦਾ, ਮੈਂ ਤਾਂ ਆਹ ਸੋਚੀ ਜਾਂਦਾ, ਹੋਰ ਕੀ ਸੋਚਣਾ ਹੈਗਾ।
ਬੇ ਬਾਲਾ ਨਹੀਂ ਸੋਚੀਦਾ, ਇੱਥੇ ਤਾਂ ਨਾ ਸਾਰਾ ਕੁਝ ਕਲੇਸ਼ ਨਾਲ ਹੀ ਹੁੰਦਾ ਹੈਗਾ। ਹੁਣ ਮੈਨੂੰ ਤਾਂ ਨਾ ਕਲੇਸ਼ ਵੀ ਖੁਸ਼ੀਆਂ ਵਾਂਗੂ ਹੀ ਲੱਗਦਾ ਹੈ।
ਆਹੋ ਮਾਤਾ, ਬਹੁਤ ਵਧੀਆ ਵਿਚਾਰ ਨੇ, ਆਓ ਚੱਲੀਏ।
ਵੇ ਚੱਲ ਚੱਲੀਏ, ਚੱਕ ਸਮਾਨ ਲੈ ਭਾਈ।
ਗਗਨ, ਤੁਸੀਂ ਨਹੀਂ ਦੇ ਕੇ ਦਵਾਈ ਦਾ ਸਮਾਨ ਤੇਰੀ ਨਣਦ ਨੂੰ?
ਸਾਨੂੰ ਕੀ ਆ ਮੰਮੀ, ਦੇਣ ਚਾਹੇ ਨਾ ਦੇਣ, ਅਸੀਂ ਤਾਂ ਹਿੱਸਾ ਦੇ ਰੱਖਿਆ, ਉਹ ਪੈਸਿਆਂ 'ਚ ਚਾਹੇ ਦੇਣ ਚਾਹੇ ਨਾ ਦੇਣ, ਸਾਨੂੰ ਕੀ ਟੈਨਸ਼ਨ ਆ।
ਚੱਲ ਪੁੱਤ, ਫਿਰ ਤੁਸੀਂ ਕੀ ਲੈਣਾ ਜਦੋਂ ਉਹ ਆਪਦਾ ਹਿੱਸਾ ਰੱਖੀ ਬੈਠੇ ਨੇ, ਆਪਦੀ ਧੀ ਨੂੰ ਚੰਗਾ ਦੇਣ ਮਾੜਾ ਦੇਣ, ਆਪੇ ਦੇਣਗੇ।
ਹੈਗੀ ਆ ਸਾਡੀ ਮੰਮੀ, ਬਥੇਰਾ ਮਿੰਟ 'ਚ ਦੀ ਖਰੀਦ ਲਿਆਉਂਦੀ ਆ ਸਾਰਾ ਸਮਾਨ। ਬੁੜੀ ਮਿੰਟ ਲਾਉਂਦੀ ਆ ਕੁੜੀ ਵੇਰੀ ਤਾਂ ਆਪਦੀ ਵਾਰੀ, ਸਾਡੇ ਵਾਰੀ ਨਹੀਂ ਹੱਥ ਖੁੱਲਦਾ ਉਹਦਾ।
ਚੱਲ ਪੁੱਤ, ਤੁਸੀਂ ਕੀ ਲੈਣਾ ਫਿਰ ਆਪਦੀ ਨੂੰ, ਦੇਣ ਨਾ ਦੇਣ, ਕੌਣ ਨਾ ਦੇਵੇ ਆਪਦੀ ਧੀ ਨੂੰ, ਅਗਲਾ ਆਪੇ ਦਿੰਦਾ।
ਹੋਰ ਹੁਣ
ਚੰਗਾ ਪੁੱਤ, ਫਿਰ ਮੈਂ ਜਾਨੀ ਆਂਗੀ, ਫਿਰ ਮੈਂ ਜਾਂਦੀ ਨੂੰ ਫਿਰ ਬੁੜ ਬੁੜ ਕਰਨਗੇ, ਆਖਣਗੇ ਧੀ ਕੋਲੀ ਬਹਿ ਗਈ ਜਾ ਕੇ।
ਐ ਕਿਵੇਂ ਬੁੜਬੁੜ ਕਰਨਗੇ, ਰਾਤ ਰਹਿ ਕੇ ਜਾਓ ਮੇਰੇ ਕੋਲ ਤਾਂ।
ਨਾ ਕੋਈ ਨਾ ਪੁੱਤ, ਮੈਂ ਬਾਗੀ ਜਾਊਂ ਹੱਥ ਨੇ ਜੇ।
ਚੱਲ ਮਰਜ਼ੀ ਆ ਤੁਹਾਡੀ, ਮੈਂ ਤਾਂ ਕਹਿੰਦੀ ਸੀ ਹੁਣ ਮਸਾਂ ਤਾਂ ਆਏ ਸੀ, ਰਾਤ ਲਾ ਜਾਂਦੇ।
ਹੋਰ ਨਾ ਨਾ, ਫਿਰ ਇਹ ਨਹੀਂ ਜਾਂਦਾ ਕੁੜੇ, ਤੇਰੇ ਤਾਂ ਸਾਰੇ ਕੰਮ ਵੀ ਪਏ ਨੇ ਕਰਨ ਵਾਲੇ ਨਾ, ਹਜੇ ਮੁੜ ਕੇ ਗੋਗੀ ਆਇਆ।
ਆ ਜਾਊਗਾ ਮੰਮੀ, ਖੇਤ ਜਾ ਕੇ ਬੈਠ ਗਿਆ ਹੋਣਾ, ਹੋਰ ਉਹਨੇ ਕੀ ਕਰਨਾ।
ਲੈ ਪੁੱਤਾ, ਪੜਾਕੇ ਪੜੂਕੇ ਚਲਾ ਲਿਓ, ਕੁਛ ਹੋਰ ਲਿਆਓ ਖਾਣ ਪੀਣ ਨੂੰ। ਮੈਂ ਨਾ ਨਾ, ਕੋਈ ਨਾ ਕੋਈ ਨਾ, ਕੀ ਵਾਲੇ ਨੇ ਧੀਆਂ ਨੂੰ ਦੇਈਦਾ ਹੁੰਦਾ, ਕੋਈ ਨਾ।
ਬਸ ਮੰਮੀ ਇੰਨਾਂ ਦੀ
ਚੰਗਾ ਪੁੱਤ, ਫਿਰ ਮੈਂ ਤਾਂ ਚੱਲਦੀ ਆ। ਹੈਂ, ਮੈਨੂੰ ਆਏ ਸੀ ਵੀ ਗੋਗੀ ਆ ਜਾਂਦਾ, ਮੈਨੂੰ ਮਿਲ ਜਾਂਦਾ, ਤੇ ਚੱਲ ਫਿਰ ਬੰਦੇ ਨੂੰ ਸੌ ਕੰਮ ਹੋ ਜਾਂਦਾ।
ਕੀ ਪਤਾ ਮੰਮੀ ਆਪਦੇ ਕਿਸੇ ਦੋਸਤ ਨਾਲ ਤੁਰ ਗਿਆ ਹੋਵੇ, ਉਹਦਾ ਕੋਈ ਪਤਾ ਨਹੀਂ ਕਿੱਧਰ ਨੂੰ ਤੁਰ ਜੇ, ਉਹ ਤਾਂ ਐਂ ਕਰਦਾ।
ਚੱਲ ਕੋਈ ਨਾ ਪੁੱਤ, ਮੁੰਡੇ ਮੁੰਡਿਆਂ ਨਾਲ ਤੁਰੀ ਫਿਰਦੇ ਆਗੇ, ਮੈਂ ਚੱਲਦੀ ਆ ਫਿਰ।
ਠੀਕ ਹੈ ਮੰਮੀ, ਉਹ ਤਾਂ ਰਹਿ ਪੈਂਦੇ ਅੱਜ।
ਨਾ ਪੁੱਤ, ਜਾਊਂਗੀ।
ਠੀਕ ਹੈ ਮੰਮੀ।
ਚੱਲ।
ਬਹੁਤ ਟਾਈਮ ਹੋ ਗਿਆ ਯਾਰ ਅੱਜ ਤਾਂ, ਖੇਤ ਹੀ ਸਾਰਾ ਦਿਨ ਲੰਘ ਗਿਆ। ਹੈਂ, ਘਰ 'ਚ ਇੰਨੀ ਸ਼ਾਂਤੀ ਕਿਵੇਂ ਅੱਜ? ਲੜਾਕੂ ਜਹਾਜ਼ ਤੇ ਕਲੇਸੂ ਜਹਾਜ਼ ਤਾਂ ਅੱਜ ਇਕੱਠੇ ਹੋਏ ਸੀਗੇ।
ਆ ਗਏ ਤੁਸੀਂ? ਮੰਮੀ ਡੀਕ ਡੀਕ ਕੇ ਗਈ ਆ ਤੁਹਾਨੂੰ, ਨਾ ਤੁਸੀਂ ਆਪਦਾ ਫੋਨ ਚੱਕਦੇ ਹੋ।
ਉਹ ਮੈਂ ਕਿਹੜਾ ਵਿਹਲਾ ਸੀਗਾ ਤੁਹਾਡੇ ਵਾਂਗੂ, ਖੇਤ ਕੰਮ ਕਰਦਾ ਸੀਗਾ ਮੈਂ ਤਾਂ, ਨਾਲੇ ਤੈਨੂੰ ਪਤਾ ਹੈਗਾ।
ਕੀ ਪਤਾ ਹੈਗਾ, ਬੰਦਾ ਰਿਸ਼ਤੇਦਾਰ ਆਇਆ ਤਾਂ ਦੇਖ ਲੈ ਘਰ, ਖੇਤ ਜਾ ਕੇ ਬਹਿ ਗਏ ਤੁਸੀਂ।
ਉਹ ਤੈਨੂੰ ਦੱਸੀ ਤਾਂ ਜਾਨਾ ਯਾਰ ਵੀ ਖੇਤ ਕੰਮ ਸੀਗਾ, ਐਡਾ ਕਿਹੜਾ ਮੈਂ ਉਧਰਿਆ ਪਿਆਂਗਾ, 4 ਦਿਨਾਂ ਨੂੰ ਮੰਮੀ ਫੇਰ ਆ ਜਾਊਗੀ।
ਆਹੋ, ਮੇਰੀ ਮਾਂ ਤਾਂ ਵਿਹਲੀ ਐ ਇੱਥੇ ਆਉਣ ਨੂੰ।
ਉਹ ਮੇਰੇ ਭਾ ਦਾ ਤਾਂ ਬੇਲੀ ਆ, ਉਹ ਤੀਜੇ ਦਿਨ ਤਾਂ ਆ ਜਾਂਦੀ ਹੈਗੀ। ਮੈਂ ਮਾੜਾ ਜਿਹਾ ਲਵੇ ਬੈਠਾ ਸੀਗਾ, ਦਿਮਾਗ ਖਾ ਗਈ ਮੇਰਾ ਤਾਂ ਉਹ।
ਕਿਵੇਂ ਬੋਲਦੇ ਆ, ਅਕਲ ਨਹੀਂ ਹੈਗੀ ਬੋਲਣ ਦੀ? ਮੇਰੀ ਮਾਂ ਨੂੰ ਐ ਬੋਲਦੇ ਹੋਗੇ ਜੇ ਮੈਂ ਤੁਹਾਡੀ ਮਾਂ ਨੂੰ ਬੋਲਾਂ।
ਉਹ ਜਦੋਂ ਬੰਦਾ ਨਾ ਬਾਰੀ-ਬਾਰੀ ਆਊਗਾ ਤਾਂ ਫਿਰ ਮੈਂ ਇੰਨੀ ਕੀ ਇੱਜ਼ਤ ਕਰਦਾ ਹੁੰਨਾ।
ਫਿਰ ਤਾਂ ਮੈਂ ਵੀ ਬਗਾਨੇ ਘਰੋਂ ਆ ਕੇ ਤੁਹਾਡੇ ਘਰੇ ਰਹਿਣੀ ਆ, ਮੈਨੂੰ ਵੀ ਘਰੋਂ ਕੱਢ ਦੇ।
ਉਹ ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ, ਨਿਕਲਦੀ ਨਹੀਂ, ਪਤਾ ਨਹੀਂ ਕਹੀ ਜੀ ਚੜੇਲ ਮਗਰ ਲਾਈ ਆ।
ਨਾ ਪਰਾਂ ਜੇ ਮੂੰਹ ਕਰਕੇ ਕੀ ਬੋਲਦੇ ਹੋ? ਜਿਹੜਾ ਕੁਝ ਬੋਲਣਾ ਮੇਰੇ ਮੂੰਹ ਤੇ ਬੋਲੋ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਮੈਂ ਤਾਂ ਤੈਨੂੰ ਵਿਆਹ ਕੇ ਲਿਆਇਆ ਨਾ, ਮੈਂ ਤੈਨੂੰ ਕਿਵੇਂ ਕੱਢ ਸਕਦਾ?
ਆਹੋ, ਮੈਨੂੰ ਪਤਾ ਹੀ ਹੈ ਤੁਸੀਂ ਕਿੱਥੋਂ ਬੋਲਦੇ ਹੋ। ਜਦੋਂ ਕੋਈ ਰਿਸ਼ਤੇਦਾਰ ਆਇਆ ਹੋਵੇ ਨਾ, ਉਹਦੇ ਨਾਲ 4 ਮਿੰਟ ਬੈਠ ਕੇ ਗੱਲਾਂ ਕਰੀਦੀਆਂ ਹੁੰਦੀਆਂ ਨੇਗੀਆਂ।
ਓਏ ਮੈਂ ਇੱਥੋਂ ਤਾਂ ਗਿਆਗਾ, ਐਵੇਂ ਕਿਉਂ ਲੜਾਈ ਪਾਈ ਜਾਂਦੀ ਹੈਗੀ?
ਫਿਰ ਉਦੋਂ ਤਾਂ ਆ ਜਾਂਦੇ ਜਦੋਂ ਮੰਮੀ ਨੇ ਜਾਣਾ ਸੀ, ਉਦੋਂ ਵੀ ਉੱਥੇ ਹੀ ਬੈਠੇ ਰਹੇ ਹੋਗੇ।
ਉਹ ਮੈਨੂੰ ਪਤਾ ਸੀਗਾ ਵੀ ਕਲੇਸੂ ਜਹਾਜ਼ ਤੇ ਲੜਾਕੂ ਜਹਾਜ਼ ਇਕੱਠੇ ਨੇ, ਜੇ ਉਹ ਆਪਸ ਚ ਟਕਰਾ ਜਾਂਦੇ ਮੇਰਾ ਕੀ ਬਣਦਾ ਫਿਰ? ਮੇਰਾ ਤਾਂ ਕੁਛ ਨਹੀਂ ਵੱਟੀਦਾ ਸੀ। ਓਏ ਤੂੰ ਤਾਂ ਕੱਲੀ ਨਹੀਂ ਮਾਣ, ਹੁਣ ਤਾਂ ਤੇਰੀ ਵੀ ਮਾਂ ਆਈ ਹੋਈ ਸੀ, ਮੈਂ ਤਾਂ ਡਰਦਾ ਹੀ ਨਹੀਂ ਆਇਆ।
ਖੜ ਜਾ, ਤੈਨੂੰ ਮੈਂ ਦੱਸਦੀ ਆ। ਐਂ ਕਰਦੀ ਆ, ਸਾਰਾ ਸਮਾਨ ਪਾ ਕੇ ਨਾ ਉਧਰ ਦੇ ਕੇ ਆਉਣੀ ਆ, ਉਹਨਾਂ ਨੂੰ ਵੀ ਪਤਾ ਲੱਗੇ ਵੀ ਮੇਰੀ ਮਾਂ ਕਿੰਨਾ ਕੁਛ ਦੇ ਕੇ ਆਈ ਹੈ। ਐਂ ਕਰਦੇ ਰਹਿੰਦੇ ਨੇ, ਇਹਦੀ ਮਾਂ ਆਉਂਦੀ ਹੈ, ਇਹਦੀ ਮਾਂ ਆਉਂਦੀ ਹੈ। ਸਾਰਾ ਸਮਾਨ ਦੇ ਕੇ ਆਉਣੀ ਹੈਗੀ, ਨਾਲੇ ਮੂੰਹ ਬੰਦ ਹੋ ਜਾਣਗੇ, ਸਾਰਾ ਦਿਨ ਮੇਰੀ ਮਾਂ ਤੇ ਲੱਗੀ ਜਾਂਦੇ ਨੇ।
ਆ ਗਈ ਬੇਬੇ? ਮੈਂ ਤੂੰ ਕਹਿੰਦੀ ਸੀ ਮੈਂ 5-7 ਦਿਨ ਲਾ ਕੇ ਆਉਂਗੀ।
ਹਾਂ। ਉਹ ਤਾਂ ਨਾ ਮੀਂਹ ਕਰਕੇ ਮਿਸਤਰੀ ਹਟ ਗਏ। ਉਹ ਕਹਿੰਦੀ ਫੇਰ ਕਹਿੰਦੀ ਬੇਬੇ ਚੱਲ ਤੂੰ ਫੇਰ ਆ ਜੀ, ਕਹਿੰਦੀ ਇੰਨੇ ਤੂੰ ਵਗ ਜਾ ਵਿੱਚ ਦੀ। ਚਾਹ ਨਹੀਂ ਪਾਣੀ ਨਹੀਂ ਪੁੱਛਣਾ, ਕਹਿੰਦੀ ਆ ਗਈ। ਹੋਰ ਵੀ ਕਰਦਾ ਚੱਜਾ ਨਹੀਂ।
ਆਉਣ ਸਾਰੀ ਲੱਗ ਗਈ ਬੁੜਬੁੜ ਕਰਨ, ਲਿਆਉਣੀ ਆ ਪਾਣੀ ਦੀ ਘੁੱਟੇ ਨੂੰ।
ਪਤਾ ਨਹੀਂ ਘਰੇ ਹੋਣਗੀਆਂ, ਪਤਾ ਨਹੀਂ ਨਾ। ਮੰਮੀ ਤਾਂ ਨਹੀਂ ਪਤਾ ਕੁੜੀ ਕੋਲ ਗਈ ਵੀ ਹੋਵੇ। ਲੈ ਰਮਨ ਤਾਂ ਘਰੇ ਹੈ। ਕਿਵੇਂ ਆ ਦੀਦੀ?
ਠੀਕ ਹੈ, ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਠੀਕ ਆ।
ਆਏ ਦੀਦੀ ਬਹਿ ਜਾ।
ਕੁੜੀ ਤੂੰ ਕਿਵੇਂ ਆ ਗਈ ਅੱਜ ਸਾਡੇ ਘਰੇ?
ਉਹ ਤਾਂ ਮੇਰੀ ਮੰਮੀ ਸੰਧਾਰਾ ਦੇ ਕੇ ਗਈ ਸੀਗੀ ਮੰਮੀ, ਮੈਂ ਸੋਚਿਆ ਵੀ ਵੰਡਿਆ ਵਾਂ।
ਅੱਛਾ, ਆ ਦੇਖ ਲੈ, ਇਹਦੀ ਮਾਂ ਸੰਧਾਰਾ ਲੈ ਕੇ ਆਈ ਐ, ਤੇਰੇ ਤਾਂ ਕੋਈ ਸੰਧਾਰਾ ਲੈ ਕੇ ਵੀ ਨਹੀਂ ਆਇਆ ਹੈਗਾ। ਤੇ ਮੈਨੂੰ ਹਜੇ ਕੁੜੀ ਕੋਲੋਂ ਵੀ ਜਾਣ ਤੋਂ ਰੋਕਦੀ ਹੈਗੀ, ਆਖੇ ਉੱਥੇ ਜਾ ਕੇ ਨਾ। ਆ ਦੇਖ ਲੈ, ਸਭ ਦੇ ਸੰਧਾਰੇ ਆਉਂਦੇ ਨੇ।
ਚੱਲ ਕੋਈ ਨਾ ਦੀਦੀ, ਐ ਨਾ ਕਰਿਆ ਕਰੋ। ਸਾਰੀਆਂ ਕੁੜੀਆਂ ਨੂੰ ਹੀ ਆਸ ਹੁੰਦੀ ਐ ਵੀ ਮੇਰੇ ਪੇਕੇ ਸੰਧਾਰਾ ਲੈ ਕੇ ਆਉਣ। ਹੁਣ ਸੋਨੂੰ ਨਹੀਂ ਆਸ ਹੈਗੀ ਵੀ ਤੁਹਾਡਾ ਵੀ ਕੋਈ ਸੰਧਾਰਾ ਲੈ ਕੇ ਆਵੇ? ਜੇ ਆਇਆ ਹੁੰਦਾ ਤਾਂ ਇਹ ਤੁਹਾਨੂੰ ਐਂ ਬੋਲ ਜਾਂਦੇ।
ਹਾਂਜੀ, ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਵੀ ਸਾਰੇ ਮਾਂ ਪਿਓ ਨੂੰ ਆਪਦੀਆਂ ਧੀਆਂ ਕੋਲੇ ਜਾਣਾ ਚਾਹੀਦਾ ਗਾ ਸੰਧਾਰੇ ਲੈ ਕੇ। ਸਾਰੀਆਂ ਧੀਆਂ ਨੂੰ ਆਪਣੇ ਮਾਂ ਪਿਓ ਤੱਕ ਆਸ ਹੁੰਦੀ ਹੈਗੀ ਵੀ ਸਾਡੇ ਕੋਲੇ ਕੋਈ ਸੰਧਾਰਾ ਲੈ ਕੇ ਆਵੇ, ਤਾਂ ਜੋ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਉਹ ਸਿਰ ਉੱਚਾ ਕਰਕੇ ਜਿਉ ਸਕਣ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਹੁਣ ਤੱਕ ਜੋ ਵੀ ਸਾਡੀਆਂ ਵੀਡੀਓ ਤੁਸੀਂ ਦੇਖ ਚੁੱਕੇ ਹੋ, ਤੁਸੀਂ ਉਹਨਾਂ ਨੂੰ ਬਹੁਤ-ਬਹੁਤ ਪਿਆਰ ਦਿੱਤਾ। ਸਾਨੂੰ ਹਜੇ ਵੀ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਜਿਵੇਂ ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਨੂੰ ਪਸੰਦ ਕੀਤਾ ਤੇ ਸ਼ੇਅਰ ਕੀਤਾ, ਕਮੈਂਟ ਕੀਤੇ, ਉਸੇ ਤਰ੍ਹਾਂ ਸਾਡੀ ਇਹ ਵੀਡੀਓ ਨੂੰ ਵੀ ਪੂਰੇ ਜ਼ੋਰ ਨਾਲ ਸਪੋਰਟ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ। ਹੁਣ ਹੈ ਜੀ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਐ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਤੋਇਸ਼ ਭਾਰਦਵਾਜ, ਬਲਵਿੰਦਰ ਧਾਲੀਵਾਲ, ਗੋਬਿੰਦ ਰਾਮ, ਜਸ਼ਨਦੀਪ ਜਸ਼ਨ, ਜਰਨੈਲ ਸਿੰਘ, ਗੁਰਪ੍ਰੀਤ ਸਿੰਘ, ਸਤਪਾਲ ਸ਼ਰਮਾ, ਪੰਮੀ ਕੌਰ, ਹਰਮਨ ਸਿੰਘ, ਜਸਮੀਨ ਕੌਰ ਬਰਨਾਲਾ, ਰਮਨਦੀਪ ਕੌਰ ਗੋਰਾ ਬਠਿੰਡਾ, ਦਲਜੀਤ ਕੌਰ USA, Harjinder Kaur, Harmandeep Sidhu, Damanpreet Sidhu. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਦੇ ਰਹੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਸਾਡੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।